ਹਾਂਜੀ ਪਿਆਰੇ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਅਦਾ ਤੁਹਾਡੇ ਨਾਲ ਕੀਤਾ ਸੀਗਾ ਕਿ ਇੱਕ ਨਵੀਂ ਜਗ੍ਹਾ ਦੇ ਉੱਪਰ ਤੁਹਾਨੂੰ ਫੇਰ ਤੋਂ ਅਸੀਂ ਲੈ ਕੇ ਆਵਾਂਗੇ। ਸੋ ਉਹ ਨਵੀਂ ਜਗ੍ਹਾ ਕਿਹੜੀ ਹੈ? ਸੋ ਪੰਜਾਬ ਦੀ ਵਿਰਾਸਤ, ਜਿਹਦੇ ਲਈ ਅੱਜ ਹਰ ਇੱਕ ਨੌਜਵਾਨ ਜਦੋਂ ਵੀ ਆਪਾਂ ਨਾਂ ਲੈਂਦੇ ਹਾਂ ਤਾਂ ਹਰ ਕੋਈ ਭਾਵੁਕ ਹੋ ਜਾਂਦਾ ਹੈ, ਦਾ ਬਲੈਕ ਪ੍ਰਿੰਸ ਦੇ ਨਾਂ ਤੇ।
ਮੇਰੇ ਪਿੱਛੇ ਇੱਕ ਬੋਰਡ ਲੱਗਿਆ ਹੈਗਾ ਦੋਸਤੋ, ਇਹ ਤੁਸੀਂ ਦੇਖ ਸਕਦੇ ਹੋ, ਜਿਸ ਜਿਹੜੀ ਜਗ੍ਹਾ ਦੇ ਉੱਪਰ ਤੁਹਾਨੂੰ ਲੈ ਕੇ ਜਾਣਾ ਅਸੀਂ, ਇਹ ਜਗ੍ਹਾ ਹੈਗੀ ਆ ਜੀ ਮਹਾਰਾਜਾ ਦਲੀਪ ਸਿੰਘ ਦੀ ਯਾਦਗਾਰੀ ਕੋਠੀ ਹੈ ਜਿਹੜੀ ਨਾ, ਉੱਥੇ ਆਪਾਂ ਚੱਲਾਂਗੇ। ਉੱਥੇ ਉਹਨਾਂ ਦਾ ਜੋ ਵੀ ਲਾਇਬ੍ਰੇਰੀ ਘਰ ਹੈਗਾ, ਅਜਾਇਬ ਘਰ ਦੇ ਵਿੱਚ ਜੋ ਵੀ ਗੱਲਾਂ ਬਾਤਾਂ ਹੈ ਨਾ, ਸੋ ਜਿੱਥੇ ਉਹ ਬਰਤਨਾਂ ਦੇ ਵਿੱਚ ਖਾਣਾ ਪਾਣੀ ਖਾਂਦੇ ਸੀਗੇ, ਉਹ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਦੋਸਤੋ, ਐਂਟਰੀ ਗੇਟ ਤੇ ਹੀ ਤੁਹਾਨੂੰ ਮਿਲੇਗੀ ਰਿਸੈਪਸ਼ਨ। ਰਿਸੈਪਸ਼ਨ ਤੋਂ ਆਪਾਂ ਪਰਚੀ ਲਵਾਂਗੇ, ਜਿੱਥੇ ਕਿ ਦਸ ਰੁਪਏ ਪਰ ਪਰਸਨ ਦੀ ਟਿਕਟ ਹੈਗੀ। ਆਪਾਂ ਟਿਕਟ ਕਟਾ ਕੇ ਇੱਥੋਂ ਆਪਾਂ ਅੱਗੇ ਵੱਲ ਨੂੰ ਜਾਵਾਂਗੇ। ਲਓ ਜੀ, ਪਹਿਲਾਂ ਆਪਾਂ ਇੱਥੋਂ ਰਿਸੈਪਸ਼ਨ ਤੋਂ ਐਂਟਰੀ ਪਾਸ ਲਿਆ ਗਿਆ। ਇਹ ਇੱਥੇ ਅੰਦਰ ਮੁਲਾਜ਼ਮ ਬਹਿੰਦੇ ਨੇ। ਪਹਿਲਾਂ ਆਪਾਂ ਐਂਟਰੀ ਗੇਟ ਤੋਂ ਹੀ ਰਿਸੈਪਸ਼ਨ ਤੋਂ ਇਹ ਟਿਕਟ ਲਈ ਹੈ ਪਹਿਲਾਂ।
ਪਿਆਰੇ ਦੋਸਤੋ, ਫੇਰ ਤੋਂ ਇੱਕ ਵਾਰ welcome ਕਰਦੇ ਹਾਂ ਤੁਹਾਡਾ ਸਾਡੇ ਚੈਨਲ Travel rajia ਦੇ ਉੱਪਰ। ਸੋ ਇਸੇ ਤਰ੍ਹਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਦੋਸਤੋ ਤੇ ਇੱਕ ਸੋਹਣੇ ਸੋਹਣੇ ਕਰਦਿਆ ਕਰੋ ਕਮੈਂਟ। ਦਿਲ ਭਾਵੁਕ ਹੋ ਜਾਂਦਾ ਦੋਸਤੋ ਜਦੋਂ ਇਹੋ ਜਿਹੀਆਂ ਜਗ੍ਹਾਵਾਂ ਦੇ ਉੱਪਰ ਪਹੁੰਚਦੇ ਹਾਂ। ਮਹਾਰਾਜਾ ਦਲੀਪ ਸਿੰਘ ਦੇ ਇਸ ਜਗ੍ਹਾ ਦੇ ਉੱਪਰ ਪਹੁੰਚ ਕੇ, ਜੋ ਇਸ ਨੂੰ ਵ ਵਸੀਆਂ ਕੋਠੀ ਦੇ ਨਾਂ ਨਾਲ ਇਹ ਜਾਣੀ ਜਾਂਦੀ ਹੈ ਜਗ੍ਹਾ, ਲਗਭਗ ਰਾਏਕੋਟ ਤੋਂ ਚਾਰ ਪੰਜ ਕਿਲੋਮੀਟਰ ਬਸੀਆਂ ਵਾਲੀ ਸਾਈਡ ਦੇ ਉੱਪਰ ਇਹ ਕੋਠੀ ਦੋਸਤੋ ਬਣੀ ਹੋਈ ਹੈ। ਮਨ ਭਾਵੁਕ ਹੁੰਦਾ ਇੱਥੇ ਆ ਕੇ, ਕਿਉਂਕਿ ਉਹ ਕਾਲਾ ਦੌਰ ਸੀਗਾ ਉਸ ਸਮੇਂ ਦਾ ਕਿ ਜੇ ਮਹਾਰਾਜਾ ਰਣਜੀਤ ਸਿੰਘ ਦੀ ਸ਼ਹਾਦਤ ਜਾਂ ਉਹਨਾਂ ਦੀ ਮੌਤ ਹੁੰਦੀ ਆ, ਉਸ ਤੋਂ ਬਾਅਦ ਸਾਰਾ ਪਰਿਵਾਰ ਕਿੱਦਾਂ ਖੇਰੂ ਖੇਰੂ ਹੋ ਗਿਆ, ਅੰਗਰੇਜ਼ ਸ਼ਾਸਕਾਂ ਨੇ ਕਿਵੇਂ ਉਹਨਾਂ ਨੂੰ ਕ੍ਰਿਸਚਨ ਧਰਮ ਅਪਣਾਉਣ ਦੇ ਲਈ ਜਾਂ ਕਿਵੇਂ ਅਪਣਾਇਆ ਉਹਨਾਂ ਨੂੰ, ਹੈ ਨਾ, ਵੱਖ ਵੱਖ ਤਰ੍ਹਾਂ ਦੇ ਲਾਲਚ ਦੇ ਕੇ, ਅਤੇ ਅਖੀਰ ਦੇ ਵਿੱਚ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਮੇਰੀ ਹੋਂਦ ਕੀ ਸੀਗੀ, ਕਿ ਮੈਂ ਗੁਰਮੁਖੀ ਦਾ ਬੇਟਾ ਸੀ, ਤਾਂ ਕੀ ਉਹ ਗੱਲਾਂ ਬਾਤਾਂ ਸਾਰੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਇਸੇ ਤਰ੍ਹਾਂ ਜੁੜੇ ਰਹੋ, ਚੱਲਦੇ ਹਾਂ ਅੱਗੇ ਵੱਲ ਨੂੰ ਦੋਸਤੋ। ਸੋ ਜੋ ਮਿਊਜ਼ੀਅਮ ਦੇ ਵਿੱਚ ਹੋਰ ਪੁਰਾਤਨ ਯਾਦਗਾਰਾਂ ਨੇਗੀਆਂ, ਜਿਵੇਂ ਮਹਾਰਾਣੀ ਵਿਕਟੋਰੀਆ, ਬੰਬਾ, ਸਾਰਾ ਉਹ ਇਤਿਹਾਸ ਤੁਹਾਨੂੰ ਦਿਖਾਵਾਂਗੇ ਕਿ ਅੱਗੇ ਅੱਗੇ ਉਹਨਾਂ ਦੇ ਬੱਚੇ ਹੋਏ ਅਤੇ ਕਿੱਥੇ ਆ ਕੇ ਇਹ ਗੱਲਬਾਤ ਖਤਮ ਹੋਈ ਦੋਸਤੋ। ਦੋਸਤੋ, ਇੱਥੇ ਆ ਕੇ ਹਰ ਇੱਕ ਅੱਖ ਭਾਵੁਕ ਹੋ ਜਾਂਦੀ ਹੈ, ਨਮ ਹੋ ਜਾਂਦੀ ਹੈ, ਕਿਉਂਕਿ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਇੱਕ ਰਾਜ ਭਾਗ ਦਾ ਖਤਮ ਹੋਣਾ ਦੋਸਤੋ ਕੋਈ ਛੋਟੀਆਂ ਮੋਟੀਆਂ ਗੱਲਾਂ ਨਹੀਂ ਹੈ। ਪੂਰੇ ਪੰਜਾਬ ਦੀ ਜਾਂ ਆਪਾਂ ਕਹਿ ਦਈਏ ਵੀ ਆਪਣੇ ਖਾਲਸ ਖਾਲਸੇ ਦੀ ਇੱਕ ਹੋਂਦ ਇੱਥੇ ਆ ਕੇ ਖਤਮ ਹੋਈ ਦੋਸਤੋ, ਕਿਉਂਕਿ ਜੋ ਖਾਲਸੇ ਦਾ ਰਾਜ ਸੀਗਾ ਉਹ ਹੱਥੋਂ ਖੁੱਸ ਗਿਆ ਉਹਨਾਂ ਦਾ। ਖਾਲਸਾ ਭਾਵੇਂ ਅੱਜ ਵੀ ਬਰਕਰਾਰ ਹੈ, ਪਰ ਅਸੀਂ ਅੱਜ ਵੀ ਆਪਣੇ ਜੋ ਸਾਡੀਆਂ ਲਾਹੌਰ ਤੱਕ ਜੋ ਹੈ ਨਾ ਸਾਡੇ ਰਾਜ ਸੀਗੇ, ਰਾਜ ਭਾਗ ਸੀਗੇ ਉਸ ਸਮੇਂ ਦੇ, ਉਹ ਸਾਰੇ ਹੱਥੋਂ ਖੁੱਸ ਗਏ ਦੋਸਤੋ। ਬਹੁਤ ਵੱਡੀਆਂ ਗੱਲਾਂ ਬਾਤਾਂ ਨੇਗੀਆਂ। ਸੋ ਇੱਥੇ ਆ ਕੇ ਮਨ ਬਹੁਤ ਜ਼ਿਆਦਾ ਭਾਵੁਕ ਹੁੰਦਾ ਦੋਸਤੋ। ਦੱਸਿਆ ਜਾਂਦਾ ਗਿਆ ਕਿ ਇਸ ਕੋਠੀ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਨੂੰ ਇੱਕ ਦਿਨ ਦੇ ਲਈ ਰੱਖਿਆ ਗਿਆ। ਜਦੋਂ ਅੰਗਰੇਜ਼ ਸ਼ਾਸਕਾਂ ਨੂੰ ਪਤਾ ਲੱਗਦਾ, ਵੈਸੇ ਉਹਨਾਂ ਨੇ ਉਸ ਦਿਨ ਕਹਿੰਦੇ ਨਵਾਂ ਸਾਲ ਵੀ ਮਨਾਇਆ ਸੀਗਾ ਜਿਸ ਦਿਨ ਮਹਾਰਾਜਾ ਦਲੀਪ ਸਿੰਘ ਨੂੰ ਇੱਥੇ ਲੈ ਕੇ ਆਂਦਾ ਸੀ। ਬਾਰਾਂ ਸਾਲ ਤੋਂ ਘੱਟ ਉਹਨਾਂ ਦੀ ਉਮਰ ਸੀਗੀ ਕੁਝ, ਅਤੇ ਲਗਭਗ ਸਮਾਂ ਅਠਾਰਾਂ ਸੌ ਉਣੰਜਾ ਈਸਵੀ ਦਾ ਰਿਹਾ ਦੋਸਤੋ। ਅਤੇ ਜਦ ਅੰਗਰੇਜ਼ ਸ਼ਾਸਕਾਂ ਨੂੰ ਪਤਾ ਲੱਗਦਾ ਗਿਆ ਕਿ ਮਹਾਰਾਜਾ ਰਣਜੀਤ ਸਿੰਘ ਇਸ ਜਗ੍ਹਾ 'ਤੇ ਅਟੈਕ ਕਰੇਗਾ, ਤਾਂ ਉਹ ਉਸੇ ਰਾਤ ਹੀ ਉਸੇ ਜਗ੍ਹਾ ਤੋਂ ਦੋਸਤੋ ਚੱਲ ਗਏ ਸੀਗੇ। ਤੇ ਹਾਂਜੀ ਹਾਂਜੀ।
ਆਓ ਦੋਸਤੋ, ਤੁਹਾਨੂੰ ਲੈ ਚੱਲਦੇ ਹਾਂ ਉਸ ਮਿਊਜ਼ੀਅਮ ਤੱਕ, ਜਿੱਥੇ ਉਹ ਕੁਝ ਕੀਮਤੀ ਯਾਦਗਾਰਾਂ ਸਾਂਭ ਕੇ ਰੱਖੀਆਂ ਹੋਈਆਂ ਨੇ, ਜਿਹਦੇ ਵਿੱਚ ਕਿ ਮਹਾਰਾਜੇ ਦਾ ਸਿੰਘਾਸਣ ਹੈ, ਮਹਾਰਾਜੇ ਦੀ ਇੱਕ ਜੋ ਉਸ ਸਮੇਂ ਮਹਾਰਾਜੇ ਬਸਤਰ ਪਹਿਨਦੇ ਸੀ, ਉਹ ਗੱਲਾਂ ਬਾਤਾਂ ਰੱਖੀਆਂ। ਉਹ ਉਹਨਾਂ ਦੇ ਕਿੰਨੇ ਮਹਾਰਾਜਾ ਸਿੰਘ ਦੇ ਤੇ ਅੱਗੇ ਉਹਨਾਂ ਦੀਆਂ ਕਿੰਨੀਆਂ ਬੇਟੀਆਂ ਸੀ, ਹੈ ਨਾ, ਸਾਰਾ ਇਤਿਹਾਸ ਉਹ ਇੱਥੇ ਇਸ ਮਿਊਜ਼ੀਅਮ ਦੇ ਵਿੱਚ ਆ ਦੋਸਤੋ। ਤੇ ਚੱਲਦੇ ਅੰਦਰ ਵੱਲ ਨੂੰ ਦੋਸਤੋ। ਸੋ ਪਿੱਛੇ ਆਪਣੇ ਉਹ ਅਜਾਇਬ ਘਰ ਹੈ ਜਿੱਥੇ ਉਹ ਗੱਲਾਂ ਬਾਤਾਂ ਆਪਾਂ ਜਿਹਨੂੰ ਦੇਖ ਕੇ ਹਰ ਨੌਜਵਾਨ ਭਾਵੁਕ ਹੋ ਜਾਂਦਾ ਹੈਗਾ। ਦੱਸਿਆ ਜਾਂਦਾ ਹੈਗਾ ਕਿ ਇਸ ਕੋਠੀ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਨੂੰ ਰੱਖਿਆ ਗਿਆ ਸੀ ਕੈਦ ਕਰਕੇ, ਜਦੋਂ ਉਹਨੂੰ ਦੇਸ ਨਿਕਾਲਾ ਦਿੱਤਾ ਗਿਆ ਸੀਗਾ ਉਸ ਸਮੇਂ ਦੀ ਅੰਗਰੇਜ਼ੀ ਸਰਕਾਰ ਵੱਲੋਂ, ਅੰਗਰੇਜ਼ ਸਰਕਾਰ ਵੱਲੋਂ। ਅਤੇ ਬਾਅਦ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਜੀ ਨੂੰ ਇੱਥੋਂ ਬੰਦੀ ਬਣਾ ਕੇ ਲਿਜਾਇਆ ਜਾਂਦਾ ਹੈ, ਉਹਨੂੰ ਇੰਗਲੈਂਡ ਦੇ ਵਿੱਚ ਸ਼ਿਫਟ ਕੀਤਾ ਜਾਂਦਾ ਹੈ। ਸੋ ਇਹ ਸਾਰੀਆਂ ਗੱਲਾਂ ਬਾਤਾਂ ਦੋਸਤੋ ਤੁਹਾਡੇ ਨਾਲ ਆਪਾਂ ਕਰਦੇ ਹਾਂ। ਸੋ ਅੱਗੇ ਚੱਲਦੇ ਹਾਂ ਆਪਾਂ, ਤੁਹਾਨੂੰ ਹੋਰ ਬਹੁਤ ਕੁਝ ਹੈਗਾ ਉਹ ਵੀ ਦਿਖਾਉਂਦੇ ਹਾਂ। ਸਿੱਖ ਰਾਜ ਦਾ ਜੋ ਅਖੀਰਲਾ ਰਾਜਾ ਸੀਗਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਵਾਰਸ, ਉਹਨਾਂ ਦੇ ਪੁੱਤਰ ਸੀ। ਮਹਾਰਾਣੀ ਜਿੰਦਾ ਤੋਂ ਕਿਵੇਂ ਅਲੱਗ ਕੀਤਾ ਗਿਆ, ਕਿਵੇਂ ਉਸ ਸਮੇਂ ਦੀ ਜੋ ਅੰਗਰੇਜ਼ ਸਾਮਰਾਜ ਸੀ ਉਹ ਕੰਪਨੀ ਜੋ ਆਈ ਅਤੇ ਉਹਨਾਂ ਨੇ ਆ ਕੇ ਮਹਾਰਾਜਾ ਦਲੀਪ ਸਿੰਘ ਨੂੰ ਮਹਾਰਾਣੀ ਜਿੰਦਾ ਤੋਂ ਕਿਵੇਂ ਅਲੱਗ ਕੀਤਾ ਦੋਸਤੋ, ਉਹ ਸਾਰਾ ਇਤਿਹਾਸ ਇਸ ਕੋਠੀ ਦੇ ਵਿੱਚ ਸਮਾਇਆ ਹੋਇਆ ਹੈਗਾ। ਸੋ ਦੋਸਤੋ, ਜੋ ਅਸੀਂ ਇਤਿਹਾਸ ਇੱਥੇ ਆ ਕੇ ਪੜ੍ਹਿਆ, ਉਹਦੇ ਵਿੱਚ ਬਸ ਕੁੱਲ ਮਿਲਾ ਕੇ ਇਹ ਦੱਸਿਆ ਗਿਆ ਕਿ ਜੋ ਅੰਗਰੇਜ਼ ਸਾਮਰਾਜ ਸੀ, ਉਸ ਸਮੇਂ ਦੀ ਅੰਗਰੇਜ਼ੀ ਸਰਕਾਰ ਸੀ, ਸੋ ਉਹ ਮਹਾਰਾਜਾ ਦਲੀਪ ਸਿੰਘ ਨੂੰ ਉਹਨਾਂ ਨੇ ਕੈਦ ਕੀਤਾ। ਕੈਦ ਕਰਕੇ ਇਸ ਕੋਠੀ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ। ਅਤੇ ਜਦੋਂ ਹੀ ਗੱਲ ਹੈਗੀ ਆ ਲਗਭਗ ਅਠਾਰਾਂ ਸੌ ਉਣੰਜਾ ਦੀ ਗੱਲ ਹੈ ਦੋਸਤੋ ਇਹ। ਸੋ ਜਦੋਂ ਉਹਨਾਂ ਨੂੰ ਪਤਾ ਲੱਗਦਾ ਗਿਆ ਕਿ ਮਹਾਰਾਜਾ ਰਣਜੀਤ ਰਣਜੀਤ ਸਿੰਘ ਇਸ ਜਗ੍ਹਾ ਦੇ ਉੱਪਰ ਜੋ ਉਸ ਸਮੇਂ ਦੇ ਅੰਗਰੇਜ਼ਾਂ ਦੇ ਜੋ ਉਸ ਸਮੇਂ ਦੀ ਕੰਪਨੀ ਸੀਗੀ ਅੰਗਰੇਜ਼ਾਂ ਦੀ, ਹੈ ਨਾ, ਵੀ ਉਹਨਾਂ ਦੇ ਉੱਤੇ ਅਟੈਕ ਕਰਨਗੇ, ਤਾਂ ਉਹ ਇੱਥੋਂ ਚਲੇ ਗਏ ਸੀ ਅੱਗੇ ਯੂਪੀ ਵੱਲ ਨੂੰ, ਜੋ ਦੱਸਿਆ ਗਿਆ ਹੈਗਾ ਕਿ ਵੀ ਯੂਪੀ ਵੱਲ ਨੂੰ ਉਹ ਲੈ ਕੇ ਗਏ ਨੇਗੇ। ਉੱਥੋਂ ਫਿਰ ਉਹਨਾਂ ਨੇ ਕਲਕੱਤਾ ਬੰ- ਬੰਦਰਗਾਹ ਤੋਂ ਹੁੰਦੇ ਹਵਾਏ ਉਹਨਾਂ ਨੂੰ ਇੰਗਲੈਂਡ ਲੈ ਗਏ ਸੀਗੇ। ਅਤੇ ਕਿਵੇਂ ਉਹਨਾਂ ਦਾ ਧਰਮ ਤਬਦੀਲ ਕੀਤਾ ਦੋਸਤੋ, ਕਿ ਉਹਨਾਂ ਨੂੰ ਕ੍ਰਿਸਚਨ ਧਰਮ ਅਪਣਾਉਣ ਦੇ ਲਈ ਮਹਾਰਾਜਾ ਦਲੀਪ ਸਿੰਘ ਜੀ ਨੂੰ ਹੱਦ ਤੋਂ ਵੱਧ ਲਾਲਚ ਦਿੱਤੇ ਗਏ ਅੰਗਰੇਜ਼ੀ ਸਰਕਾਰ ਵੱਲੋਂ। ਸੋ ਉਹਨਾਂ ਦੇ ਉੱਪਰ ਵੱਖ-ਵੱਖ ਡਿਊਟੀਆਂ ਲਾਈਆਂ ਗਈਆਂ ਸੀਗੀਆਂ।
ਸੋ ਤਾਂ ਕਿ ਉਹ ਸਿੱਖ ਧਰਮ ਨੂੰ ਛੱਡ ਕੇ ਕ੍ਰਿਸਚਨ ਧਰਮ ਅਪਣਾ ਲੈਣ। ਤਕਰੀਬਨ ਉਹਨਾਂ ਦੀ ਉਮਰ ਉਸ ਸਮੇਂ ਬਾਰਾਂ ਕੁ ਸਾਲ ਦੀ ਦੋਸਤੋ ਦੱਸੀ ਜਾਂਦੀ ਹੈ, ਬਾਰਾਂ ਸਾਲ ਤੋਂ ਕੁਝ ਕੁ ਉਮਰ ਉਹਨਾਂ ਦੀ ਘੱਟ ਸੀਗੀ। ਅਤੇ ਹੁਣ ਆਪਾਂ ਚੱਲਦੇ ਹਾਂ ਮਿਊਜ਼ੀਅਮ ਵੱਲ ਅਤੇ ਉੱਥੇ ਆਪਾਂ ਜੋ ਵੀ ਉਹ ਇਤਿਹਾਸ ਲੁਕਿਆ ਹੋਇਆ ਹੈਗਾ ਉਹ ਤੁਹਾਨੂੰ ਆਪਾਂ ਵਿਖਾਉਂਦੇ ਹਾਂ ਦੋਸਤੋ, ਜੁੜੇ ਰਹੋ ਇਸੇ ਤਰ੍ਹਾਂ।
ਇੱਧਰ ਤਾਂ ਪੈਰ ਨਹੀਂ ਮੱਚਦੇ ਸਾਂਗ। ਆ ਦੇਖੋ।
ਸੋ ਜਿਹੜੀ ਅੰਦਰ ਦੀ ਪਰਮਿਸ਼ਨ ਆ ਸ- ਦੋਸਤੋ, ਅੰਦਰ ਵੀਡੀਓ ਅਲਾਊਡ ਨਹੀਂ ਸੀਗੀ। ਸੋ ਜੋ ਇਹਦੀ ਬਾਹਰੀ ਦਿੱਖ ਆ ਉਹ ਤੁਹਾਨੂੰ ਇੱਕ ਵਾਰ ਅਸੀਂ ਸਾਰੀ ਵਿਖਾ ਦਿੰਦੇ ਹਾਂ।
ਨਾ ਬੇਟਾ, ਨਹੀਂ ਤਾਂ ਗਾਮੀਆਂ ਦੇ।
ਸੋ ਇਹ ਕੋਠੀ ਆ ਦੋਸਤੋ ਜਿਹਦੇ ਵਿੱਚ ਸਾਰਾ ਇਤਿਹਾਸ ਹੈ, ਜਿਹਦੇ ਵਿੱਚ ਕਿ ਪੁਰਾਣੀਆਂ ਕੁਝ ਕੁ ਉਹ ਕੁਰਸੀਆਂ ਕਹਿ ਦਈਏ ਜਗ੍ਹਾ ਜਾਂ ਉਹ ਰਾਜਿਆਂ ਮਹਾਰਾਜਿਆਂ ਦੇ ਸਿੰਘਾਸਣ ਸੀ ਜਾਂ ਜੋ ਮਹਾਰਾਜਾ ਦਲੀਪ ਸਿੰਘ ਦੇ ਅੱਗੇ ਬੱਚੇ ਹੋਏ, ਉਹ ਸਾਰਾ ਇਤਿਹਾਸ ਇਸ ਕੋਠੀ ਦੇ ਵਿੱਚ ਹੈਗਾ। ਜਿਵੇਂ ਤੁਸੀਂ ਇਸ ਵਿੱਚ ਦੇਖ ਸਕਦੇ ਹੋ ਕਿ ਮਹਾਰਾਜਾ ਦਲੀਪ ਸਿੰਘ ਦੇ ਜੋ ਬੱਚੇ ਸੀਗੇ, ਠੀਕ ਹੈ ਨਾ, ਉਹਨਾਂ ਦਾ ਸਾਰਿਆਂ ਦਾ ਜ਼ਿਕਰ ਕੀਤਾ ਗਿਆ ਕਿ ਅੱਗੇ ਜੇ ਉਹ ਬੱਚਿਆਂ ਦੇ ਅੱਗੇ ਬੱਚੇ ਸੀ, ਹੈ ਨਾ, ਉਹਨਾਂ ਦਾ ਸਾਰਿਆਂ ਦਾ ਜ਼ਿਕਰ ਇਹਨਾਂ ਫੋਟੋਆਂ ਦੇ ਵਿੱਚ ਕੀਤਾ ਗਿਆ। ਸੋ ਮਹਾਰਾਜਾ ਦਲੀਪ ਸਿੰਘ ਦੀ ਫੋਟੋ ਰਹਿ ਗਈ ਹੈ ਦੋਸਤੋ, ਅਤੇ ਨਾਲ ਹੀ ਜੋ ਪ੍ਰਿੰਸ ਮਹਾਰਾਣੀ ਬੰਬਾ ਸੀ ਉਹਨਾਂ ਦੀ ਫੋਟੋ ਅਤੇ ਅੱਗੇ ਉਹਨਾਂ ਦੇ ਬੱਚਿਆਂ ਦੀਆਂ, ਠੀਕ ਹੈ ਨਾ। ਇਹ ਮਿਊਜ਼ੀਅਮ ਦੇ ਵਿੱਚ ਬਹੁਤ ਕੁਝ ਸੰਭਾਲ ਕੇ ਰੱਖਿਆ ਗਿਆ ਦੋਸਤੋ। ਸੋ ਕੁਝ ਉਸ ਸਮੇਂ ਦੀਆਂ ਭਵਿੱਖਬਾਣੀਆਂ ਸੀਗੀਆਂ ਦੋਸਤੋ, ਜਿਹਦੇ ਵਿੱਚ ਦੱਸਿਆ ਗਿਆ ਕਿ ਇੱਕ ਐਸਾ ਸਮਾਂ ਆਏਗਾ ਜਦੋਂ ਕਿ ਇੱਕ ਵੀ ਸਿੱਖ ਰਾਜਾ ਨਹੀਂ ਬਚੇਗਾ, ਇੱਕ ਸਿੱਖ ਵਪਾਰੀ ਆਪਣੇ ਧਰਮ ਲਈ ਬੇਚੈਨੀ ਨਾਲ ਭਟਕੇਗਾ, ਇੱਕ ਸਿੱਖ ਸ਼ਹੀਦ ਦਾ ਜਨਮ ਹੋਵੇਗਾ ਅਤੇ ਉਹ ਕਲਕੱਤਾ ਤੱਕ ਨਿਡਰ ਹੋ ਰਾਜ ਕਰੇਗਾ। ਉਹ ਜਨਮ ਤੋਂ ਹੀ ਸਰਬ ਸੰਪੰਨ ਰਾਜ ਹੋਵੇਗਾ, ਉਸ ਦੀ ਸ਼ਾਨ ਦੁਨੀਆ ਭਰ ਵਿੱਚ ਫੈਲੇਗੀ, ਉਸ ਦੇ ਨਾਲ ਉਸ ਦੀ ਖਾਲਸਾ ਫੌਜ ਰਹੇਗੀ, ਉਹ ਆਪਣੀ ਹਾਥੀ 'ਤੇ ਸਵਾਰ ਦੁਨੀਆ ਭਰ ਵਿੱਚ ਘੁੰਮੇਗਾ, ਉਹ ਸਾਰੇ ਰਾਜਿਆਂ ਨੂੰ ਹਰਵਾ ਹਰਾਵੇਗਾ, ਉਹ ਸਮੁੱਚੇ ਖਾਲਸਾ ਵਿੱਚ ਚਮਕੇਗਾ, ਪੱਛਮ ਤੋਂ ਉੱਠ ਕੇ ਖਾਲਸਾ ਪੂਰਬ 'ਤੇ ਰਾਜ ਕਰੇਗਾ। ਸੋ ਉਸ ਸਮੇਂ ਦੀਆਂ ਜੋ ਭਵਿੱਖਬਾਣੀਆਂ ਨੇ ਦੋਸਤੋ, ਇਹ ਤੁਸੀਂ ਦੇਖ ਸਕਦੇ ਹੋ ਇਹ ਮਿਊਜ਼ੀਅਮ ਦੇ ਵਿੱਚ ਸਾਰੀਆਂ ਗੱਲਾਂ ਬਾਤਾਂ। ਸੋ ਇਹ ਪੁਰਾਣੀਆਂ ਤਸਵੀਰਾਂ ਨੇ ਉਸ ਸਮੇਂ ਦੀਆਂ ਦੋਸਤੋ, ਜਿਹਦੇ ਵਿੱਚ ਕਿ ਸਰਦਾਰ ਠਾਕਰ ਸਿੰਘ ਸੰਧਾਵਾਲੀਆ ਆਪਣੇ ਜਥੇ ਸਮੇਤ ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਜਥੇ ਦੇ ਲਾ ਲਓ ਹੈ ਨਾ ਸਿੰਘ ਸੀਗੇ, ਉਹਨਾਂ ਦੀਆਂ ਫੋਟੋਆਂ। ਸੋ ਕਿ ਦੱਸਿਆ ਜਾਂਦਾ ਹੈ ਕਿ ਉਸ ਸਮੇਂ ਦੇ ਜੋ ਅੰਗਰੇਜ਼ੀ ਸ਼ਾਸਕ ਸੀਗੇ, ਉਹਨਾਂ ਨੇ ਇੱਥੇ ਆ ਕੇ ਪਾਰਟੀ ਕੀਤੀ, ਨਵੇਂ ਸਾਲ ਦੇ ਜਸ਼ਨ ਮਨਾਏ ਅਤੇ ਮਹਾਰਾਜਾ ਦਲੀਪ ਸਿੰਘ ਨੂੰ ਇਸ ਕੋਠੀ ਦੇ ਵਿੱਚ ਕੈਦ ਕਰਕੇ ਰੱਖਿਆ ਗਿਆ ਸੀਗਾ, ਜਿਸ ਤੋਂ ਬਾਅਦ ਦੇ ਵਿੱਚ ਫਿਰ ਅੱਗੇ ਉਸ ਨੂੰ ਯੂਪੀ ਬਿਹਾਰ ਦੇ ਰਸਤੇ ਮਤਲਬ ਇੰਗਲੈਂਡ ਤੱਕ ਲਿਜਾਇਆ ਗਿਆ ਸੀਗਾ। ਸੋ ਦੋਸਤੋ, ਇੱਥੇ ਆ ਕੇ ਮਨ ਨੂੰ ਇੱਕ ਸਕੂਨ ਜਿਹਾ ਵੀ ਮਿਲਦਾ ਹੈਗਾ ਕਿ ਅੱਜ ਵੀ ਚਲੋ ਕਿਵੇਂ ਨਾ ਕਿਵੇਂ ਲਾ ਕੇ ਪੰਜਾਬ ਸਰਕਾਰ ਰਾਹੀਂ ਇਸ ਦਾ ਜੋ ਦੇਖਭਾਲ ਕੀਤੀ ਜਾ ਰਹੀ ਹੈ ਜਗ੍ਹਾਵਾਂ ਦੀ, ਨਹੀਂ ਤਾਂ ਵਿੱਚ ਤਾਂ ਜਗ੍ਹਾ ਬਹੁਤ ਜ਼ਿਆਦਾ ਹੱਦ ਤੱਕ ਖਰਾਬ ਹੋ ਚੁੱਕੀਆਂ ਨੇਗੀਆਂ ਇਹ ਬਿਲਡਿੰਗਾਂ, ਹੈ ਨਾ। ਸੋ ਇਹ ਇੱਥੇ ਬਣਿਆ ਹੋਇਆ ਜੀ ਆਪਣਾ ਕੋਈ ਡਰੈਸ ਵਗੈਰਾ ਚੇਂਜ ਕਰਨੀ ਆ, ਮੂੰਹ ਹੱਥ ਧੋਣ ਦੇ ਲਈ। ਪੁਰਾਣੀ ਹੀ ਕਲਾਕ੍ਰਿਤੀ ਨਾਲ ਸਾਰਾ ਇਹ ਵੈਸੇ ਬਣਿਆ ਹੋਇਆ ਹੈਗਾ, ਆਹ ਨਵਾਂ ਲਗਾਇਆ ਹੋਇਆ ਹੈਗਾ। ਸੋ ਚੱਲਦੇ ਹਾਂ ਅੱਗੇ ਵੱਲ ਨੂੰ, ਕੁਝ ਹੋਰ ਇੱਕ ਦੋ ਪੁਆਇੰਟ ਰਹਿ ਗਏ ਨੇ, ਉਹ ਵੀ ਆਪਾਂ ਦੇਖਦੇ ਹਾਂ। ਪਿਆਰੇ ਦੋਸਤੋ, ਅੱਜ ਦਾ ਸਫ਼ਰ ਸਾਡਾ ਇੰਨਾ ਹੀ ਸੀਗਾ। ਹੁਣ ਚੱਲਦੇ ਹਾਂ ਜੀ ਘਰ ਵਾਪਸੀ ਦੇ ਲਈ। ਅਗਲੇ ਵਲੌਗ ਦੇ ਵਿੱਚ ਕੁਝ ਨਵੀਆਂ ਗੱਲਾਂ ਬਾਤਾਂ ਦੇ ਨਾਲ ਫੇਰ ਕੁਝ ਨਵੀਆਂ ਸਾਂਝਾਂ ਪਾਵਾਂਗੇ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।